ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਆਪਾਂ ਭੰਡਾਰੀ ਕਾਰ ਬਾਜ਼ਾਰ ਦੀ ਨਵੀਂ ਵੀਡੀਓ ਲਿਆਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਈ ਟਵੰਟੀ ਕਾਰਾਂ ਦਾ ਸਟਾਕ ਦਿਖਾਵਾਂਗੇ, ਜਿਹਦੇ ਵਿੱਚ ਤੁਹਾਨੂੰ ਆਈ ਟਵੰਟੀ ਇਲਾਈਟ ਵੀ ਮਿਲ ਜਾਣਗੀਆਂ ਤੇ ਨਵੀਂ ਸ਼ੇਪ ਵਾਲੀਆਂ ਆਈ ਟਵੰਟੀਆਂ ਮਿਲ ਜਾਣਗੀਆਂ, ਡੀਜ਼ਲ ਦੀਆਂ ਕਾਰਾਂ ਵੀ ਮਿਲ ਜਾਣਗੀਆਂ ਤੇ ਪੈਟਰੋਲ ਦੀਆਂ ਵੀ। ਮਤਲਬ ਹਰ ਇੱਕ ਡਿਮਾਂਡ ਜਿਹੜੀ ਤੁਹਾਡੀ ਆਈ ਟਵੰਟੀ ਦੀ ਆ, ਉਹ ਸਾਰੀਆਂ ਪੂਰੀਆਂ ਹੋ ਜੂ। ਸਪੈਸ਼ਲ ਆਈ ਟਵੰਟੀ ਦੇ ਚਾਹਵਾਨਾਂ ਲਈ ਇਹ ਵੀਡੀਓ ਆਪਾਂ ਬਣਾ ਰਹੇ ਹਾਂ, ਕਿਉਂਕਿ ਬਹੁਤ ਵੀਰ ਮੈਸੇਜ ਤੇ ਫੋਨ ਕਾਲ ਕਰਕੇ ਦੱਸ ਕਹਿੰਦੇ ਆ, ਬਾਈ ਜੀ ਵਧੀਆ ਕੰਡੀਸ਼ਨ 'ਚ ਆਈ ਟਵੰਟੀ ਕਾਰ ਕੋਈ ਦੱਸੋ। ਲਓ ਜੀ, ਆਹ ਵੀਡੀਓ ਨੂੰ ਉਹਨਾਂ ਵੀਰਾਂ ਨਾਲ ਸ਼ੇਅਰ ਕਰ ਦਿਓ ਜਿਹੜਾ ਵੀਰ ਤੁਹਾਡਾ ਆਈ ਟਵੰਟੀ ਲੈਣਾ ਚਾਹੁੰਦਾ। ਸੋ ਪਹਿਲੀ ਗੱਡੀ ਚੈੱਕ ਕਰਾ ਦੇ ਮਿੱਤਰਾ। ਇਹ ਹੈਗੀ ਆ ਬਾਈ ਜੀ ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ, ਮੈਗਨਾ ਵੇਰੀਐਂਟ ਆ, ਪੈਟਰੋਲ ਦੀ ਕਾਰ, ਚੱਲੀ ਆ ਇਕਾਹਠ ਹਜ਼ਾਰ ਕਿਲੋਮੀਟਰ। ਦੋ ਹਜ਼ਾਰ ਸੋਲਾਂ ਮਾਡਲ, ਪਹਿਲੇ ਨਾਂ ਤੇ, ਮੈਗਨਾ ਪੈਟਰੋਲ, ਇਕਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ। ਇਹਦੇ ਵਿੱਚ ਡੋਰ ਵਾਈਜ਼ਰ ਤੇ ਸੀਟ ਕਵਰ ਅਸੈਸਰੀ ਆ। ਲਓ ਜੀ, ਅੰਦਰੋਂ ਚੈੱਕ ਕਰੋ ਇੰਟੀਰੀਅਰ। ਇੰਟੀਰੀਅਰ ਦੀ ਗੱਡੀ ਸਾਫ਼ ਸੁਥਰੀ ਆ। ਗੱਡੀ ਦੀ ਜਿਹੜੀ ਡਿਮਾਂਡ ਰੱਖੀ ਗਈ ਆ ਪੰਜ ਲੱਖ ਤੇ ਦਸ ਹਜ਼ਾਰ, ਪਰ ਜਿਹੜਾ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਪੰਜ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਇਹ ਕਾਰ ਮਿਲ ਜੂਗੀ। ਤੇ ਅੱਗੇ ਫੇਰ ਆਈ ਟਵੰਟੀ, ਇਹ ਹੈਗੀ ਆ ਬਾਈ ਜੀ ਦੋ ਹਜ਼ਾਰ ਉੱਨੀ ਮਾਡਲ, ਇਹ ਵੀ ਪੈਟਰੋਲ ਦੀ ਕਾਰ ਹੈ, ਚੱਲੀ ਆ ਸੈਂਤੀ ਹਜ਼ਾਰ ਕਿਲੋਮੀਟਰ, ਪੀ ਬੀ ਦਸ ਲੁਧਿਆਣੇ ਦਾ ਨੰਬਰ ਆ। ਇਹ ਹੈਗੀ ਆ ਆਸਤਾ ਆਪਸ਼ਨਲ, ਯਾਨੀ ਕਿ ਸਭ ਤੋਂ ਟੌਪ ਮਾਡਲ, ਦੋ ਹਜ਼ਾਰ ਉੱਨੀ ਮਾਡਲ, ਆਸਤਾ ਆਪਸ਼ਨਲ, ਸਭ ਤੋਂ ਟੌਪ, ਪੈਟਰੋਲ ਦੀ, ਸੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਪੰਜ ਅਗਸਤ ਦੋ ਹਜ਼ਾਰ ਛੱਬੀ ਤੱਕ ਫੁੱਲ ਇੰਸ਼ੋਰੈਂਸ ਵੈਲਿਡ ਆ। ਇਹਦੇ ਵਿੱਚ ਸਾਰੇ ਫੀਚਰ ਆ ਜਾਂਦੇ ਨੇ, ਕੀਲੈਸ ਐਂਟਰੀ ਦੇ ਨਾਲ push button start, steering control ਵਗੈਰਾ ਸਾਰਾ ਕੁਝ ਹੀ ਇਹਦੇ ਵਿੱਚ ਆ ਜਾਂਦਾ। ਪ੍ਰੋਜੈਕਟਰ ਹੈਡਲਾਈਟਾਂ ਆ ਜਾਂਦੀਆਂ ਨੇ ਤੇ ਅਲੋਏ ਵੀਲ ਆ ਜਾਂਦੇ ਨੇ। ਇਹਦੀ ਡਿਮਾਂਡ ਹੈਗੀ ਆ ਬਾਈ ਜੀ ਛੇ ਲੱਖ ਰੁਪਈਆ, ਤੇ ਜਿਹੜਾ ਵੀਰ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ ਇਹ ਕਾਰ ਮਿਲ ਜੂਗੀ। ਇਹਦੇ ਵਾਸਤੇ ਜੇ ਤੁਸੀਂ ਲੋਨ ਕਰਾਉਣਾ ਚਾਹੁੰਦੇ ਹੋ ਤਾਂ ਡੇਢ ਕੁ ਲੱਖ ਰੁਪਈਆ ਮਿਨੀਮਮ ਮੰਨ ਕੇ ਚੱਲੋਗੇ, ਬਾਕੀ ਡਾਊਨ ਪੇਮੈਂਟ ਦਾ ਲੈ ਆਇਓ, ਇੰਨਾ ਕੁ ਬਾਕੀ ਲੋਨ ਹੋ ਜਾਊਗਾ। ਤੇ ਅੱਗੇ ਆ ਗਈ ਨਵੀਂ ਸ਼ੇਪ ਦੇ ਵਿੱਚ ਆਈ ਟਵੰਟੀ। ਇਹ ਹੈਗੀ ਆ ਬਾਈ ਜੀ ਦੋ ਹਜ਼ਾਰ ਬਾਈ ਮਾਡਲ, ਇਹ ਵੀ ਪੈਟਰੋਲ ਦੀ ਕਾਰ ਹੈ, ਫਸਟ ਓਨਰ, ਸਪੋਰਟਸ ਵੇਰੀਐਂਟ ਆ, ਇੱਕ ਪੁਆਇੰਟ ਦੋ ਕਾਪਾ ਇੰਜਨ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, ਬਾਈ ਮਾਡਲ, ਪਹਿਲੇ ਨਾਂ ਤੇ, ਸਪੋਰਟਸ ਪੈਟਰੋਲ ਦੀ ਕਾਰ, ਇਕਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਗ੍ਰੇ ਕਲਰ ਦੇ ਵਿੱਚ ਵਧੀਆ ਕੰਡੀਸ਼ਨ ਦੀ ਕਾਰ ਹੈ। ਇਹਦੇ ਵਿੱਚ ਬਾਈ ਜੀ ਡੋਰ ਵਾਈਜ਼ਰ, ਸੀਟ ਕਵਰ ਤੇ ਮੈਟ ਜਿਹੜੇ ਅਸੈਸਰੀ ਦੇ ਪਾਰਟ ਨੇ। ਗੱਡੀ ਦੀ ਡਿਮਾਂਡ ਰੱਖੀ ਗਈ ਆ ਸੱਤ ਲੱਖ ਤੇ ਦਸ ਹਜ਼ਾਰ, ਪਰ ਆਪਣੇ ਦਰਸ਼ਕਾਂ ਨੂੰ ਇਹ ਗੱਡੀ ਮਿਲ ਜੂਗੀ ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ। ਅੱਗੇ ਆ ਗਈ ਆਈ ਟਵੰਟੀ ਬਾਈ ਜੀ ਨਵੀਂ ਸ਼ੇਪ ਵਾਲੀ, ਚਿੱਟੇ ਰੰਗ ਦੇ ਵਿੱਚ। ਇਹ ਗੱਡੀ ਹੈਗੀ ਆ ਦੋ ਹਜ਼ਾਰ ਪੱਚੀ ਮਾਡਲ। ਲਓ ਜੀ, ਕਰੋ ਚੈੱਕ। ਜਿਹੜਾ ਵੀਰ ਨਵੀਂ ਆਈ ਟਵੰਟੀ ਕਢਾਉਣ ਦੀ ਸੋਚ ਰਿਹਾ, ਉਹਦੇ ਵਾਸਤੇ ਇਹ ਗੱਡੀ ਵਧੀਆ ਰਹੂਗੀ, ਕਿਉਂਕਿ ਪੱਚੀ ਮਾਡਲ ਹੈ ਤੇ ਚੱਲੀ ਸਿਰਫ ਅਠਾਰਾਂ ਸੌ ਕਿਲੋਮੀਟਰ ਹੈ, ਅਠਾਰਾਂ ਸੌ ਅਠਾਈ ਕਿਲੋਮੀਟਰ ਚੱਲੀ, ਦੋ ਹਜ਼ਾਰ ਪੱਚੀ ਮਾਡਲ, ਸਪੋਰਟਸ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਪੈਟਰੋਲ ਦੀ ਕਾਰ, ਸਕ੍ਰੈਚਲੈਸ ਕਾਰ ਆ, ਕਿਤੇ ਵੀ ਕੋਈ ਮਾਈਨਰ ਜਿਹਾ ਵੀ ਸਕ੍ਰੈਚ ਨਹੀਂ ਹੈਗਾ। ਸੀਟਾਂ ਤੇ ਉਦਾਂ ਹੀ ਲਿਫਾਫੇ ਚੜੇ ਹੋਏ ਕੰਪਨੀ ਵੱਲੋਂ ਆਉਂਦੇ ਜਿਹੜੇ। ਕਰੋ ਜੀ ਚੈੱਕ, ਬ੍ਰੈਂਡ ਨਿਊ ਕਾਰ ਆ, ਪੁਸ਼ ਬਟਨ ਸਟਾਰਟ ਵਾਲੀ। ਇਹਦੇ ਵਿੱਚ ਕਰੂਜ਼ ਕੰਟਰੋਲ ਵੀ ਆ ਜਾਂਦਾ, ਸਟੀਅਰਿੰਗ ਕੰਟਰੋਲ ਵੀ ਆ ਜਾਂਦੇ ਨੇ, ਟੱਚ ਪਲੇਅਰ ਵੀ ਆ ਜਾਂਦਾ। ਇਹਦੀ ਡਿਮਾਂਡ ਹੈਗੀ ਅੱਠ ਲੱਖ ਪੱਚੀ ਹਜ਼ਾਰ, ਤੁਹਾਨੂੰ ਅੱਠ ਲੱਖ ਰੁਪਏ ਦੀ ਇਹ ਕਾਰ ਮਿਲ ਜੂ, ਜਿਹੜਾ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਤੇ ਅੱਗੇ ਜਿਹੜੀ ਗੱਡੀ ਖੜੀ ਆ, ਇਹ ਹੈਗੀ ਆ ਆਈ ਟਵੰਟੀ ਆਸਤਾ। ਕਰੋ ਜੀ ਚੈੱਕ, ਇਹਦੇ ਵਿੱਚ ਸਨਰੂਫ ਆ ਜਾਂਦਾ। ਦੋ ਹਜ਼ਾਰ ਚੌਵੀ ਮਾਡਲ ਕਾਰ ਹੈ, ਓਨਰ ਫਸਟ ਹੈ, ਇਹ ਵੀ ਪੈਟਰੋਲ ਦੀ ਕਾਰ ਹੈ। ਪੰਦਰਾਂ ਹਜ਼ਾਰ ਤਿੰਨ ਸੌ ਸਤੱਤਰ ਕਿਲੋਮੀਟਰ ਚੱਲੀ ਹੈ। ਗਿਆਰਾਂ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਤੁਹਾਨੂੰ ਫੁੱਲ ਇੰਸ਼ੋਰੈਂਸ ਮਿਲ ਜੂਗਾ ਤੇ ਗਿਆਰਾਂ ਅਪ੍ਰੈਲ ਦੋ ਹਜ਼ਾਰ ਸਤਾਈ ਤੱਕ ਤੁਹਾਨੂੰ ਥਰਡ ਪਾਰਟੀ ਇੰਸ਼ੋਰੈਂਸ ਮਿਲ ਜੂ। ਲਓ ਜੀ, ਕਰੋ ਚੈੱਕ। ਕ੍ਰੋਮ ਦੇ ਹੈਂਡਲ ਆ ਜਾਂਦੇ ਆ, ਕੰਪਨੀ ਦੇ ਅਲੋਏ ਆ ਜਾਂਦੇ, ਡਾਇਮੰਡ ਕੱਟ ਵਾਲੇ, sunroof, steering control, cruise control, push button start, ਸਾਰੇ ਫੀਚਰ ਆ ਜਾਂਦੇ ਆ। ਅੱਠ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਇਹ ਗੱਡੀ ਤੁਹਾਨੂੰ ਮਿਲ ਜੂਗੀ ਅੱਠ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ। ਤੇ ਅਗਲੀ ਕਾਰ ਹੈਗੀ ਆ ਬਾਈ ਜੀ ਦੋ ਹਜ਼ਾਰ ਤੇਈ ਮਾਡਲ। ਕਰੋ ਜੀ ਚੈੱਕ, ਓਨਰ ਇਹ ਵੀ ਫਸਟ ਆ, ਇਹ ਵੀ ਪੈਟਰੋਲ ਦੀ ਕਾਰ ਆ। ਸਪੋਰਟਸ ਇੱਕ ਪੁਆਇੰਟ ਦੋ ਕਾਪਾ ਇੰਜਨ ਵਾਲੀ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, ਤੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ, ਤੇਈ ਮਾਰਚ ਦੋ ਹਜ਼ਾਰ ਛੱਬੀ ਤੱਕ ਫੁੱਲ ਇੰਸ਼ੋਰੈਂਸ ਜਿਹੜਾ ਇਹਦਾ ਵੈਲਿਡ ਆ। ਤੇਈ ਮਾਡਲ, ਪਹਿਲੇ ਨਾਂ ਦੀ, ਤੀਹ ਹਜ਼ਾਰ ਚੱਲੀ ਹੋਈ, ਪੈਟਰੋਲ ਦੀ ਸਪੋਰਟਸ। ਲਓ ਜੀ, ਸੀਟ ਕਵਰ ਬਹੁਤ ਸੋਹਣੇ ਪਏ ਨੇ, ਮੈਟ ਵਗੈਰਾ ਲੱਗੇ ਹੋਏ ਨੇ। ਕੁਛ ਨਹੀਂ ਕਰਾਉਣਾ, ਪੈਟਰੋਲ ਪਵਾਉਣਾ ਤੇ ਗੱਡੀ ਚਲਾਉਣੀ ਆ। ਸੱਤ ਲੱਖ ਪੱਚੀ ਹਜ਼ਾਰ ਦੀ ਡਿਮਾਂਡ ਆ, ਸੱਤ ਲੱਖ ਦੀ ਤੁਹਾਨੂੰ ਇਹ ਕਾਰ ਮਿਲ ਜੂ। ਤੇ ਅੱਗੇ ਫੇਰ ਆਈ ਟਵੰਟੀ, ਇਹ ਕਾਰ ਹੈਗੀ ਆ ਬਾਈ ਜੀ ਦੋ ਹਜ਼ਾਰ ਪੱਚੀ ਮਾਡਲ। ਪਹਿਲਾਂ ਤੁਹਾਨੂੰ ਪੱਚੀ ਮਾਡਲ ਦਿਖਾਈ ਸੀ ਆਪਾਂ, ਅਠਾਰਾਂ ਸੌ ਕਿਲੋਮੀਟਰ ਚੱਲੀ, ਇਹ ਹੈਗੀ ਆ ਛੇ ਹਜ਼ਾਰ ਕਿਲੋਮੀਟਰ ਚੱਲੀ। ਲਓ ਜੀ, ਕਰੋ ਚੈੱਕ, ਦੋ ਹਜ਼ਾਰ ਪੱਚੀ ਮਾਡਲ, ਫਸਟ ਓਨਰ ਕਾਰ, ਅਠਾਰਾਂ ਨਵੰਬਰ ਦੋ ਹਜ਼ਾਰ ਛੱਬੀ ਤੱਕ ਫੁੱਲ ਇੰਸ਼ੋਰੈਂਸ ਆ। ਨਵੰਬਰ ਦੀ ਪਰਚੇਜਿੰਗ ਆ। ਤੁਸੀਂ ਐ ਮੰਨੋ ਕਿ ਤਿੰਨ ਮਹੀਨੇ ਪੁਰਾਣੀ ਕਾਰ ਹੈ, ਸਿਰਫ ਤਿੰਨ ਮਹੀਨੇ ਪੁਰਾਣੀ, ਛੇ ਹਜ਼ਾਰ ਕਿਲੋਮੀਟਰ ਚੱਲੀ ਹੋਈ, ਪੈਟਰੋਲ ਦੀ ਆਈ ਟਵੰਟੀ ਸਪੋਰਟਸ। ਸੀਟਾਂ ਤੇ ਇਹਦੇ ਵੀ ਉਦਾਂ ਹੀ ਲਿਫਾਫੇ ਬਈ ਕੰਪਨੀ ਵਾਲੇ ਚੜੇ ਹੋਏ ਆ, ਮੈਟ ਵਗੈਰਾ ਲੱਗੇ ਹੋਏ ਆ, ਸਕੱਪ ਪਲੇਟਾਂ ਲੱਗੀਆਂ ਹੋਈਆਂ, ਮਤਲਬ ਕਾਫੀ ਅਸੈਸਰੀ ਜਿਹੜੀ ਲੱਗੀ ਹੋਈ ਆ। ਇਹ ਗੱਡੀ ਦੀ ਡਿਮਾਂਡ ਹੈਗੀ ਆ ਅੱਠ ਲੱਖ ਤੇ ਪੰਦਰਾਂ ਹਜ਼ਾਰ। ਇਹ ਤੁਹਾਨੂੰ ਸੱਤ ਲੱਖ ਤੇ ਨੱਬੇ ਹਜ਼ਾਰ ਦੀ ਕਾਰ ਮਿਲ ਜੂਗੀ। ਇਹਦੇ ਵਾਸਤੇ ਵੀ ਲੱਖ ਡੇਢ ਲੱਖ ਡਾਊਨ ਪੇਮੈਂਟ ਲਿਆਇਓ। ਲੈ ਮਿੱਤਰ, ਹੁਣ ਉਹ ਕਾਰ ਦਿਖਾ ਦੇ। ਆਈ ਟਵੰਟੀ ਬਹੁਤ ਬਈ ਖੜੀਆਂ ਨੇ, ਘੱਟੋ ਘੱਟ ਚੌਦਾਂ ਤੋਂ ਪੰਦਰਾਂ ਕਾਰਾਂ ਖੜੀਆਂ ਨੇਗੀਆਂ। ਆਪਾਂ ਤੁਹਾਨੂੰ ਕੱਲੀ ਕੱਲੀ ਦੀ ਡਿਟੇਲ ਦੇਵਾਂਗੇ। ਅੱਗੇ ਆ ਗਈ ਬਾਈ ਜੀ ਦੋ ਹਜ਼ਾਰ ਤੇਈ ਮਾਡਲ, ਇਹ ਵੀ ਪੈਟਰੋਲ ਦੀ ਕਾਰ ਹੈ। ਇਹ ਆਈ ਟਵੰਟੀ ਸਪੋਰਟਸ ਇੱਕ ਪੁਆਇੰਟ ਦੋ ਕਾਪਾ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, ਓਨਰ ਫਸਟ, ਚੱਲੀ ਸਤਾਈ ਹਜ਼ਾਰ ਕਿਲੋਮੀਟਰ। ਤੇਈ ਮਾਡਲ, ਪਹਿਲੇ ਨਾਂ ਤੇ, ਸਤਾਈ ਹਜ਼ਾਰ ਕਿਲੋਮੀਟਰ ਚੱਲੀ ਹੋਈ, ਪੈਟਰੋਲ ਦੀ ਸਪੋਰਟਸ ਵੇਰੀਐਂਟ ਆਈ ਟਵੰਟੀ ਹੈ। ਡਿਮਾਂਡ ਰੱਖੀ ਗਈ ਹੈ ਸੱਤ ਲੱਖ ਤੇ ਪੈਂਤੀ ਹਜ਼ਾਰ। ਇਹ ਗੱਡੀ ਤੁਹਾਨੂੰ ਸੱਤ ਲੱਖ ਤੇ ਪੰਦਰਾਂ ਹਜ਼ਾਰ ਦੀ ਮਿਲ ਜੂ। ਅੰਦਰੋਂ ਚੈੱਕ ਕਰੋ ਬਾਈ ਜੀ, ਸੀਟ ਕਵਰ ਬਹੁਤ ਸੋਹਣੇ ਪਏ ਨੇ, ਮੈਟ ਇਹਦੇ ਤੇ ਲੱਗੇ ਹੋਏ ਨੇ। ਇਹਦੇ ਵਾਸਤੇ ਤੁਸੀਂ ਡੇਢ ਕੁ ਲੱਖ ਰੁਪਈਆ ਲੈ ਆਓ ਡਾਊਨ ਪੇਮੈਂਟ ਦਾ, ਮਤਲਬ ਡੇਢ ਕੁ ਲੱਖ ਰੁਪਈਆ ਮੰਨ ਕੇ ਚੱਲੋ ਹਰ ਇੱਕ ਗੱਡੀ ਦਾ। ਕਿਸੇ ਦੀ ਵੀ ਤੁਸੀਂ ਡੇਢ ਕੁ ਲੱਖ ਡਾਊਨ ਪੇਮੈਂਟ ਦੇ ਕੇ ਬਾਕੀ ਲੋਨ ਕਰਾ ਸਕਦੇ ਹੋ, ਜੇ ਤੁਹਾਡੀ ਪ੍ਰੋਫਾਈਲ ਵਧੀਆ। ਬਾਕੀ ਤੁਹਾਡੇ ਡਾਕੂਮੈਂਟਸ ਤੇ ਡਿਪੈਂਡ ਕਰਦਾ।
ਤੇ ਅਗਲੀ ਗੱਡੀ ਆ ਗਈ ਦੋ ਹਜ਼ਾਰ ਤੇਈ ਮਾਡਲ, ਇਹ ਵੀ ਇਹ ਵੀ ਫਸਟ ਓਨਰ ਆ। ਇਹ ਚੱਲੀ ਆ ਬਾਰਾਂ ਹਜ਼ਾਰ ਕਿਲੋਮੀਟਰ। ਇਹ ਕਾਰ ਹੈਗੀ ਆ ਆਟੋਮੈਟਿਕ। ਜੇ ਕੋਈ ਵੀਰ ਆਟੋਮੈਟਿਕ ਆਈ ਟਵੰਟੀ ਲੱਭ ਰਿਹਾ ਤਾਂ ਉਹ ਵੀਰ ਆਹ ਗੱਡੀ ਲੈ ਸਕਦਾ। ਦੋ ਹਜ਼ਾਰ ਤੇਈ ਮਾਡਲ, ਪਹਿਲੇ ਨਾਂ ਦੀ, ਆਟੋਮੈਟਿਕ ਸਪੋਰਟਸ ਪੈਟਰੋਲ ਦੀ ਕਾਰ, ਬਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ। ਲਓ ਜੀ, ਅੰਦਰੋਂ ਇੰਟੀਰੀਅਰ ਚੈੱਕ ਕਰੋ। ਡਿਮਾਂਡ ਹੈਗੀ ਆ ਅੱਠ ਲੱਖ ਤੇ ਪਚਾਸੀ ਹਜ਼ਾਰ। ਤੁਹਾਨੂੰ ਇਹ ਅੱਠ ਲੱਖ ਤੇ ਸੱਠ ਹਜ਼ਾਰ ਦੀ ਕਾਰ ਮਿਲ ਜੂ। ਡੇਢ ਲੱਖ ਰੁਪਈਆ ਇਹਦੇ ਵਾਸਤੇ ਲੈ ਕੇ ਆਉਣਾ। ਤੇ ਅੱਗੇ ਆਈ ਟਵੰਟੀ ਇੱਕ ਹੋਰ ਖੜੀ ਹੈ, ਇਹ ਵੀ ਦਿਖਾ ਦੇ ਬਈ। ਇਹ ਕਾਰ ਹੈਗੀ ਆ ਬਾਈ ਜੀ ਦੋ ਹਜ਼ਾਰ ਪੱਚੀ ਮਾਡਲ, ਫਸਟ ਓਨਰ, ਸਿਰਫ ਚਾਰ ਹਜ਼ਾਰ ਕਿਲੋਮੀਟਰ ਚੱਲੀ ਹੋਈ। ਅੱਠ ਜੂਨ ਦੋ ਹਜ਼ਾਰ ਛੱਬੀ ਤੱਕ ਫੁੱਲ ਇੰਸ਼ੋਰੈਂਸ, ਅੱਠ ਜੂਨ ਦੋ ਹਜ਼ਾਰ ਅਠਾਈ ਤੱਕ ਥਰਡ ਪਾਰਟੀ। ਪੱਚੀ ਮਾਡਲ, ਪਹਿਲੇ ਨਾਮ ਦੀ ਸਪੋਰਟਸ, ਸਿਰਫ ਚਾਰ ਹਜ਼ਾਰ ਚੱਲੀ ਹੋਈ, ਪੈਟਰੋਲ ਦੀ ਕਾਰ। ਇਹਦੀ ਡਿਮਾਂਡ ਹੈਗੀ ਆ ਅੱਠ ਲੱਖ ਪੱਚੀ ਹਜ਼ਾਰ। ਇਹ ਵੀ ਕਾਰ ਜਿਹੜੀ ਤੁਹਾਨੂੰ ਅੱਠ ਲੱਖ ਰੁਪਏ ਦੀ ਮਿਲ ਜੂਗੀ। ਸੀਟ ਕਵਰ ਤੇ ਮੈਟ ਵਗੈਰਾ ਇਸ ਗੱਡੀ ਦੇ ਵਿੱਚ ਵੀ ਲੱਗੇ ਹੋਏ ਨੇ ਜੀ, ਕਰੋ ਚੈੱਕ। ਸਾਫ ਸੁਥਰੀ ਤੇ ਸਕ੍ਰੈਚਲੈਸ ਕਾਰ ਆ। ਇਹਦੇ ਵਾਸਤੇ ਵੀ ਡੇਢ ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਸਾਰਾ ਲੋਨ ਹੋ ਜਾਊਗਾ। ਆਹ ਵੀ ਗੱਡੀ ਚੈੱਕ ਕਰੋ। ਇਹ ਹੈਗੀ ਆ ਬਾਈ ਜੀ ਦੋ ਹਜ਼ਾਰ ਤੇਈ ਮਾਡਲ, ਫਸਟ ਓਨਰ, ਇੱਕੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਪੈਟਰੋਲ ਦੀ ਸਪੋਰਟਸ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਕਾਰ ਹੈ। ਤੇਈ ਮਾਡਲ, ਪਹਿਲੇ ਨਾਂ ਦੀ, ਇੱਕੀ ਹਜ਼ਾਰ ਚੱਲੀ ਹੋਈ, ਸਪੋਰਟਸ ਮੈਨੂਅਲ ਪੈਟਰੋਲ ਦੀ ਕਾਰ। ਇਹਦੇ ਵਿੱਚ ਸੀਟ ਕਵਰ ਤੇ ਸੱਤ ਡੀ ਮੈਟ ਜਿਹੜੀ ਅਸੈਸਰੀ ਲੱਗੀ ਹੋਈ ਆ। ਸੱਤ ਲੱਖ ਤੇ ਚਾਲੀ ਹਜ਼ਾਰ ਗੱਡੀ ਦੀ ਡਿਮਾਂਡ ਆ। ਸੱਤ ਲੱਖ ਤੇ ਵੀਹ ਹਜ਼ਾਰ ਦੀ ਤੁਹਾਨੂੰ ਇਹ ਕਾਰ ਮਿਲ ਜੂ। ਅੰਦਰੋਂ ਦਿਖਾ ਦੇ ਮਿੱਤਰਾ, ਸੀਟ ਕਵਰ ਵਧੀਆ ਪਏ ਹੋਏ ਨੇ ਤੇ ਇੰਟੀਰੀਅਰ ਤੇ ਐਕਸਟੀਰੀਅਰ ਦੀ ਗੱਡੀ ਬਹੁਤ ਨਵੀਂ ਆ। ਤੇ ਇਹਦੇ ਵਾਸਤੇ ਵੀ ਡੇਢ ਲੱਖ ਰੁਪਈਆ। ਜੇ ਕੋਈ ਵੀਰ ਗ੍ਰੇ ਕਲਰ ਦੇ ਵਿੱਚ ਆਈ ਟਵੰਟੀ ਲੱਭ ਰਿਹਾ ਤਾਂ ਉਹਨੂੰ ਗ੍ਰੇ ਕਲਰ ਦੇ ਵਿੱਚ ਵੀ ਆਪਾਂ ਦੇ ਦਿੰਦੇ ਆ। ਖੜੀ ਆ। ਇਹ ਹੈਗੀ ਆ ਬਾਈ ਜੀ ਤੇਈ ਮਾਡਲ ਕਾਰ, ਤੇਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਆਸਤਾ ਆਪਸ਼ਨਲ, ਸਭ ਤੋਂ ਟੌਪ ਮਾਡਲ। ਇਹਦੇ ਵਿੱਚ ਡਾਇਮੰਡ ਕੱਟ ਅਲਾਏ, ਸਨਰੂਫ, ਸਾਰੇ ਫੀਚਰ ਆ ਜਾਂਦੇ ਨੇ। ਤੇਈ ਮਾਡਲ, ਆਸਤਾ ਆਪਸ਼ਨਲ, ਪੈਟਰੋਲ ਦੀ ਸਭ ਤੋਂ ਟੌਪ ਮਾਡਲ, ਤੇਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਸੈਕਿੰਡ ਓਨਰ ਕਾਰ। ਕਰੋ ਜੀ ਚੈੱਕ ਅੰਦਰੋਂ। ਡਿਮਾਂਡ ਹੈਗੀ ਆ ਸੱਤ ਲੱਖ ਤੇ ਦਸ ਹਜ਼ਾਰ। ਗੱਡੀ ਮਿਲ ਜੂਗੀ ਛੇ ਲੱਖ ਤੇ ਨੱਬੇ ਹਜ਼ਾਰ ਦੀ। ਸਭ ਤੋਂ ਟੌਪ ਮਾਡਲ ਕਾਰ ਹੈ ਇਹ, ਆਸਤਾ ਆਪਸ਼ਨਲ। ਆ ਜਿਹੜੀ ਆਈ ਟਵੰਟੀ ਆ, ਇਹ ਦੋ ਹਜ਼ਾਰ ਚੌਵੀ ਮਾਡਲ ਹੈ, ਸੱਤ ਹਜ਼ਾਰ ਨੌ ਸੌ ਬਾਈ ਕਿਲੋਮੀਟਰ ਚੱਲੀ ਹੋਈ, ਯਾਨੀ ਉਨਾਸੀ ਸੌ ਕਿਲੋਮੀਟਰ ਚੱਲੀ ਹੋਈ। ਕਰੋ ਜੀ ਚੈੱਕ। ਚੌਵੀ ਮਾਡਲ, ਪਹਿਲੇ ਨਾਂ ਦੀ ਮੈਗਨਾ, ਪੈਟਰੋਲ ਦੇ ਵਿੱਚ ਮੈਨੂਅਲ, ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ ਹੈ, ਉਨਾਸੀ ਸੌ ਬਾਈ ਕਿਲੋਮੀਟਰ ਚੱਲੀ ਹੋਈ ਹੈ। ਤੀਹ ਇੱਕ ਦੋ ਹਜ਼ਾਰ ਸਤਾਈ ਤੱਕ ਇਹਦਾ ਥਰਡ ਪਾਰਟੀ ਇੰਸ਼ੋਰੈਂਸ ਜਿਹੜਾ ਵੈਲਿਡ ਆ। ਗੱਡੀ ਦੀ ਡਿਮਾਂਡ ਆ ਸੱਤ ਲੱਖ ਤੇ ਪੱਚੀ ਹਜ਼ਾਰ। ਸੱਤ ਲੱਖ ਰੁਪਏ ਦੀ ਕਾਰ ਮਿਲ ਜੂ, ਜਿਹੜਾ ਵੀਰ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ Bhandari car bazar ਤੇ ਆਊਗਾ। ਗੱਡੀ ਇੱਕ ਹੋਰ ਵੀ ਖੜੀ ਆ ਅੱਗੇ।
ਇਹ ਵੀ ਗੱਡੀ ਬਹੁਤ ਨਵੀਂ ਆ ਤੇ ਸਭ ਤੋਂ ਟੌਪ ਮਾਡਲ ਕਾਰ ਹੈ। ਕਰੋ ਜੀ ਚੈੱਕ। ਇਹ ਹੈਗੀ ਆ ਦੋ ਹਜ਼ਾਰ ਚੌਵੀ ਮਾਡਲ, ਫਸਟ ਓਨਰ, ਆਸਤਾ ਆਪਸ਼ਨਲ, ਪੈਟਰੋਲ ਦੇ ਵਿੱਚ ਕਾਰ ਹੈ, ਮੈਨੂਅਲ ਟਰਾਂਸਮਿਸ਼ਨ ਦੀ। ਨੌਂ ਫਰਵਰੀ ਦੋ ਹਜ਼ਾਰ ਛੱਬੀ ਤੱਕ ਇਹਦਾ ਫੁੱਲ ਇੰਸ਼ੋਰੈਂਸ ਸੀਗਾ, ਉਹ ਜਾਣੀ ਲੰਘ ਚੁੱਕਿਆ। ਹੁਣ ਤੁਹਾਨੂੰ ਨੌਂ ਫਰਵਰੀ ਦੋ ਹਜ਼ਾਰ ਅਠਾਈ ਤੱਕ ਥਰਡ ਪਾਰਟੀ ਇੰਸ਼ੋਰੈਂਸ ਜਿਹੜਾ ਦੋ ਸਾਲ ਦਾ ਹਾਲੇ ਤੱਕ ਵੈਲਿਡ ਆ। ਕਰੋ ਜੀ ਚੈੱਕ। ਚੌਵੀ ਮਾਡਲ, ਪਹਿਲੇ ਨਾਮ ਦੀ, ਸਿਰਫ ਇਕਹੱਤਰ ਸੌ ਇਕਹੱਤਰ ਕਿਲੋਮੀਟਰ ਚੱਲੀ ਹੋਈ, ਆਸਤਾ ਆਪਸ਼ਨਲ, ਸਭ ਤੋਂ ਟੌਪ ਮਾਡਲ, ਅੱਠ ਲੱਖ ਨੱਬੇ ਹਜ਼ਾਰ ਡਿਮਾਂਡ। ਇਹ ਗੱਡੀ ਤੁਹਾਨੂੰ ਮਿਲ ਜੂਗੀ ਸੱਤ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ। ਲਓ ਜੀ, ਆਈ ਟਵੰਟੀ ਇਲਾਈਟ ਇੱਕ ਹੋਰ ਲਿਆਏ। ਐਕਸਟਰਾ ਅਲਾਈ ਟਾਇਰ ਬਹੁਤ ਸੋਹਣੇ ਪਏ ਹੋਏ ਨੇ। ਦੋ ਹਜ਼ਾਰ ਉੱਨੀ ਮਾਡਲ ਕਾਰ ਹੈ, owner first, Magna Plus, ਦੋ ਹਜ਼ਾਰ ਉੱਨੀ model, first owner, Magna Plus, petrol ਦੀ ਕਾਰ ਹੈ ਆਈ ਟਵੰਟੀ, ਛੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ, extra alloy tyre, steering cover ਤੇ ਮੈਟ ਵਗੈਰਾ ਲੱਗੇ ਹੋਏ ਨੇ। ਇਹਦੀ ਡਿਮਾਂਡ ਹੈਗੀ ਆ ਬਈ ਛੇ ਲੱਖ ਤੇ ਵੀਹ ਹਜ਼ਾਰ। ਜਿਹੜਾ ਵੀਰ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆ ਗਿਆ, ਇਹ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਦੀ ਕਾਰ ਮਿਲ ਜੂ। ਇਹਨਾਂ ਚੋਂ ਕੋਈ ਵੀ ਕਾਰ ਲੈਣੀ ਆ, ਤੁਸੀਂ ਆਉਣਾ Bhandari car bazar bhogpur ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤਾਂ ਤੁਹਾਡੇ ਇੱਥੇ ਆਇਆਂ ਦਾ ਮਾਣ ਤਾਣ ਕੀਤਾ ਜਾਊਗਾ ਤੇ ਸਭ ਤੋਂ ਵੱਡੀ ਗੱਲ, ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ ਤੇ ਜਿਹੜਾ ਤੁਸੀਂ ਲੋਨ ਕਰਾਉਣਾ, ਉਹ ਵੀ ਤੁਹਾਡਾ ਦੋ ਘੰਟਿਆਂ ਦੇ ਵਿੱਚ ਅਪਰੂਵ ਹੋ ਜਾਊਗਾ, ਜੇ ਤੁਹਾਡੀ ਪ੍ਰੋਫਾਈਲ ਵਧੀਆ, ਤੁਹਾਡੇ ਡਾਕੂਮੈਂਟ ਸਾਰੇ ਤੁਹਾਡੇ ਨਾਲ ਨੇ। ਸੋ ਕਿਸੇ ਵੀ ਵੀਰ ਨੇ ਆਈ ਟਵੰਟੀ ਲੈਣੀ ਆ, ਉਹਦੇ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ ਤੇ ਦੱਬ ਕੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।